ਸਾਧ ਸੰਗਤ ਜੀ, ਇੱਕ ਦਿਨ ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਸੱਚੇ ਪਾਤਸ਼ਾਹ ਜੀ, ਉਹਨਾਂ ਦਾ ਦੀਵਾਨ ਸਜਿਆ ਹੋਇਆ ਏ। ਮਹਾਰਾਜ ਜੀ ਬਚਨ ਕਰ ਰਹੇ ਸੀ ਸਾਧੂਆਂ ਦੀ ਮਹਿਮਾ ਬਾਰੇ, ਸੰਤਾਂ ਦੇ ਪੈਰਾਂ ਦੀ ਧੂੜ ਬਾਰੇ। ਮਹਾਰਾਜ ਕਹਿੰਦੇ ਕਿ ਵੱਡੇ ਵੱਡੇ ਦੇਵਤੇ, ਚਾਹੇ ਸ਼ੰਕਰ ਭਗਵਾਨ, ਨਾਰਦ, ਸ਼ੇਖਨਾਗ, ਮੁਨ ਧੂਰ ਸਾਧੂ ਕੀ ਲੋਚੀਏ। ਸਾਧੂਆਂ ਦੇ ਚਰਨਾਂ ਦੀ ਧੂੜ ਤਾਂ ਸ਼ਿਵਜੀ ਭਗਵਾਨ ਵਰਗੇ, ਨਾਰਦ ਵਰਗੇ, ਮੁਨੀ ਸ਼ੇਸ਼ਨਾਗ ਵਰਗੇ ਇਹ ਲੋਚਦੇ ਆ। ਇਹ ਚਾਹੁੰਦੇ ਵੀ ਆ ਵੀ ਸਾਨੂੰ ਸਾਧੂ ਦੇ ਚਰਨਾਂ ਦੀ ਜਿਹੜੀ ਧੂੜੀ ਆ ਉਹ ਮਿਲ ਜਾਵੇ। ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਜੀ ਸਾਧੂ ਜਨਾਂ ਦੇ ਚਰਨਾਂ ਦੀ ਧੂੜੀ ਨੂੰ ਸਮਝਾਉਣ ਵਾਸਤੇ ਬੜਾ ਹੀ ਉਪਦੇਸ਼ ਕਰਦੇ ਆ। ਬਿਲਕੁਲ ਐਸੇ ਤਰ੍ਹਾਂ ਇੱਕ ਦ੍ਰਿਸ਼ਟਾਂਤ ਆਉਂਦਾ ਵੇ ਕਿ ਇੱਕ ਪਿੰਗਲੇ ਬੱਚੇ ਦਾ। ਸਾਧ ਸੰਗਤ ਜੀ, ਇੱਕ ਬਹੁਤ ਹੀ ਵਿਦਿਆ ਪੜ੍ਹਿਆ ਹੋਇਆ ਕੋਈ ਪੰਡਤ ਸੀ। ਉਹਨੇ ਪੁੱਤਰ ਪ੍ਰਾਪਤੀ ਲਈ ਇੱਕ ਜੱਗ ਕੀਤਾ। ਸਾਧ ਸੰਗਤ ਜੀ, ਜੱਗ ਵਿੱਚ ਕੋਈ ਫਰਕ ਰਹਿਣ ਕਰਕੇ ਜਾਂ ਉਸ ਤਰ੍ਹਾਂ ਹੀ ਉਹਦੇ ਘਰ ਵਿੱਚ ਪੁੱਤਰ ਤਾਂ ਪੈਦਾ ਹੋਇਆ, ਪਰ ਹੋਣੀ ਕਰਤਾਰ ਦੀ ਪਿੰਗਲਾ ਪੁੱਤਰ ਪੈਦਾ ਹੋ ਗਿਆ। ਪਰ ਪਿਛਲੇ ਕੀਤੇ ਕਰਮਾਂ ਅਨੁਸਾਰ ਪੁੰਨ ਕਰਕੇ ਉਹ ਗਿਆਨਵਾਨ ਸੀ। ਇੱਕ ਦਿਨ ਪੰਡਤ ਕਿਸੇ ਨਾਲ ਚਰਚਾ ਕਰ ਰਿਹਾ ਸੀ। ਉਸ ਪੰਡਤ ਦੇ ਘਰ ਵਿੱਚ ਚਰਚਾ ਕਰਨ ਲਈ ਹੋਰ ਵੀ ਪੰਡਤ ਆਏ ਹੋਏ ਸੀ। ਆਪਸ ਵਿੱਚ ਵਿਚਾਰ ਕਰ ਰਹੇ ਆ। ਇਹ ਪਿੰਗਲਾ ਬੱਚਾ ਵੀ ਜਿਹੜਾ ਏ ਕੋਲ ਬੈਠਾ ਏ ਤੇ ਚੱਲਦੀ ਹੋਈ ਵਿਚਾਰ ਚਰਚਾ ਵਿੱਚ ਪੰਡਤ ਨੇ ਆਪਣਾ ਪੱਖ ਰੱਖਿਆ। ਪਰ ਬੱਚੇ ਨੇ ਆਖਿਆ, ਨਹੀਂ ਪਿਤਾ ਜੀ, ਇਸ ਤਰ੍ਹਾਂ ਇਹ ਗੱਲ ਨਹੀਂ ਹੁੰਦੀ, ਇਹ ਗੱਲ ਇਸ ਤਰ੍ਹਾਂ ਹੁੰਦੀ ਆ। ਇਹ ਸੁਣ ਕੇ ਪੰਡਤ ਨੂੰ ਗੁੱਸਾ ਆ ਗਿਆ। ਕਹਿਣ ਲੱਗਾ, ਮੇਰੇ ਟੁਕੜਿਆਂ ਤੇ ਪਲਦਾ ਮੈਨੂੰ ਗਿਆਨ ਦੇਣਾ, ਦੂਜੇ ਪੰਡਤਾਂ ਸਾਹਮਣੇ ਮੇਰੀ ਨਿਰਾਦਰੀ ਕਰਦਾ। ਗੁੱਸੇ ਵਿੱਚ ਆ ਕੇ ਨਾ ਉਹਨੇ ਕੀ ਕੀਤਾ, ਪੰਡਤ ਨੇ ਆਪਣੇ ਪੁੱਤਰ ਨੂੰ ਆਖਿਆ, ਹੁਣ ਮੈਂ ਤੈਨੂੰ ਜੰਗਲ ਵਿੱਚ ਛੱਡ ਆਉਣਾ, ਦੇਖੂੰਗਾ ਤੇਰੀ ਰੱਖਿਆ ਕੌਣ ਕਰਦਾ। ਪੰਡਤ ਨੂੰ ਗੁੱਸਾ ਆ ਗਿਆ, ਕਿਉਂਕਿ ਜਿਹੜਾ ਵਿਦਵਾਨ ਬੰਦਾ ਹੁੰਦਾ ਨਾ, ਜਦੋਂ ਉਹਦੇ ਹੰਕਾਰ ਨੂੰ ਸੱਟ ਵੱਜਦੀ ਆ, ਫਿਰ ਉਹ ਗੁੱਸੇ ਵਿੱਚ ਆ ਕੇ ਕਈ ਵਾਰੀ ਗਲਤ ਕਦਮ ਚੁੱਕ ਲੈਂਦਾ। ਪੰਡਤ ਨੇ ਵੀ ਐਦਾਂ ਹੀ ਕੀਤਾ। ਆਖਿਆ, ਮੈਂ ਵਿਦਵਾਨ ਆ, ਲੋਕਾਂ 'ਚੋਂ ਮੇਰੀ ਇੱਜ਼ਤ ਆ, ਤੇ ਤੂੰ ਮੇਰਾ ਪੁੱਤ ਹੋ ਕੇ ਮੈਨੂੰ ਗਲਤ ਕਹੀ ਜਾਨਾ। ਅਸਲ ਦੇ ਵਿੱਚ ਗੱਲ ਹੋ ਰਹੀ ਸੀ ਬ੍ਰਹਮ ਗਿਆਨ ਬਾਰੇ। ਉਸ ਬੱਚੇ ਨੂੰ ਬ੍ਰਹਮ ਦਾ ਗਿਆਨ ਸੀ, ਉਹਦੇ ਪਿਤਾ ਨੂੰ ਨਹੀਂ ਸੀ, ਜਿਸ ਕਰਕੇ ਉਹਨੂੰ ਫਿਰ ਗੁੱਸਾ ਆ ਗਿਆ। ਤੇ ਉਹਨੂੰ ਕੀ ਕੀਤਾ ਉਹਨੇ, ਉਹਨੂੰ ਜੰਗਲ ਦੇ ਵਿੱਚ ਛੱਡ ਕੇ ਉਹ ਆ ਗਿਆ। ਦੇਖੋ, ਆਪਣੇ ਬੱਚੇ ਨੂੰ ਜੰਗਲ ਦੇ ਵਿੱਚ ਛੱਡ ਦਿੱਤਾ ਉਹਨੇ, ਕਿੱਡੀ ਵੱਡੀ ਗੱਲ ਆ ਇਹ। ਤੇ ਜਦੋਂ ਪਿੰਗਲਾ ਉਹ ਜੰਗਲ ਵਿੱਚ ਗਿਆ, ਉਹਦੇ ਜਾਣ ਨਾਲ ਉੱਥੇ ਐਸੀ ਕਲਾ ਵਰਤੀ ਕਿ ਸੁੱਕੇ ਹੋਏ ਦਰਖਤ ਵੀ ਹਰੇ ਭਰੇ ਹੋ ਗਏ। ਸਾਧ ਸੰਗਤ ਜੀ, ਪੰਛੀ ਜਿਹੜੇ ਫਲ ਤੋੜ ਕੇ ਇਹਦੇ ਨੇੜੇ ਸੁੱਟ ਜਾਇਆ ਕਰਨ, ਕਿਉਂਕਿ ਪਿਛਲੇ ਜਨਮਾਂ ਦੀ ਭਗਤੀ ਬਹੁਤ ਜ਼ਿਆਦਾ ਸੀ। ਇਹ ਪਿੰਗਲਾ ਆਪਣੇ ਢੁੰਡਾਂ ਨਾਲ ਚੁੱਕ ਕੇ ਉਹਨੂੰ ਖਾ ਲਿਆ ਕਰੇ। ਇੱਕ ਦਿਨ ਨਾਰਦ ਮੁਨੀ ਜੀ ਇਸ ਜੰਗਲ ਦੇ ਵਿੱਚ ਵਿਚਰਦੇ ਆ। ਉਹਨਾਂ ਦੇਖਿਆ ਕਿ ਸਾਰਾ ਜੰਗਲ ਹੀ ਸਵਰਗ ਬਣਿਆ ਪਿਆ ਵਾ। ਹਾਲਾਂਕਿ ਜੰਗਲ ਤਾਂ ਬੜੇ ਦੇਖੇ ਆ, ਨਾਰਦ ਮੁਨੀ ਜੀ ਕਹਿੰਦੇ ਆ, ਪਰ ਮੈਂ ਇਹੋ ਜਿਹਾ ਜੰਗਲ ਨਹੀਂ ਦੇਖਿਆ। ਕੀ ਖਾਸ ਗੱਲ ਹੈ ਇਹਦੇ ਵਿੱਚ? ਲੱਭਿਆ, ਖੋਜਿਆ, ਅੱਗੇ ਗਏ, ਇੱਕ ਪਿੰਗਲੇ ਬੱਚੇ ਨੂੰ ਦੇਖਿਆ। ਉਹ ਪੰਡਤ ਦੇ ਬੱਚੇ ਨੂੰ, ਜਿਹਦੇ ਆਲੇ ਦੁਆਲੇ ਮੋਰ, ਕਬੂਤਰ, ਕਈ ਤਰ੍ਹਾਂ ਤਰ੍ਹਾਂ ਦੇ ਪੰਛੀ ਤੇ ਜਾਨਵਰ ਬੈਠੇ ਹੋਏ ਆ। ਉਹ ਬੱਚੇ ਨੇ ਦੇਖਿਆ ਵੀ ਮੁਨੀ ਜੀ ਤਾਂ ਨਾਰਦ ਮੁਨੀ ਆ। ਦੇਖਿਆ ਤੇ ਉਹਨਾਂ ਨਮਸਕਾਰ ਕੀਤੀ ਆ, ਸੀਸ ਝੁਕਾਇਆ, ਮੱਥਾ ਟੇਕਿਆ। ਨਾਰਦ ਮੁਨੀ ਨੇ ਖੁਸ਼ ਹੋ ਕੇ ਕਿਹਾ, ਬੱਚਾ ਤੁਸੀਂ ਇੱਥੇ ਕਿਵੇਂ ਆਉਣਾ ਹੋਇਆ? ਫਿਰ ਉਹਨੇ ਸਾਰੀ ਆਪਦੀ ਹੱਡ ਬੀਤੀ ਦੱਸੀ ਆ ਕਿ ਜਿਵੇਂ ਜੱਗ ਬੀਤੀ ਹੁੰਦੀ ਆ, ਇੱਕ ਹੱਡ ਬੀਤੀ ਹੁੰਦੀ ਹੈ ਕਿ ਮੇਰੇ ਨਾਲ ਕੀ ਭਾਣਾ ਵਾਪਰਿਆ, ਮੇਰੇ ਪਿਤਾ ਜੀ ਨੇ ਨਾਰਾਜ਼ ਹੋ ਕੇ ਮੈਨੂੰ ਇਸ ਤਰ੍ਹਾਂ ਇੱਥੇ ਛੱਡਿਆ ਏ। ਤੇ ਨਾਰਦ ਮੁਨੀ ਨੇ ਆਖਿਆ, ਤੁਸੀਂ ਨਾਰਾਜ਼ ਨਾ ਹੋਵੋ, ਕਿਸੇ ਪ੍ਰਕਾਰ ਵੀ ਕੀ ਮੰਗਦੇ ਹੋ ਮੰਗੋ, ਵਰ ਮੰਗੋ, ਕਿਉਂਕਿ ਜਿਹੜੇ ਦੇਵਤੇ ਹੁੰਦੇ ਆ ਇਹ ਵਰ ਬੜੀ ਛੇਤੀ ਦਿੰਦੇ ਆ। ਸੰਗਤ 'ਚ ਜਿੰਨੇ ਵੀ ਦੇਵਤੇ ਆ ਨਾ, ਇਹ ਚਾਹੇ ਸ਼ੰਕਰ ਭਗਵਾਨ, ਚਾਹੇ ਨਾਰਦ ਮੁਨੀ, ਚਾਹੇ ਬ੍ਰਹਮਾ, ਚਾਹੇ ਇੰਦਰ ਵਰਗੇ, ਖੁਸ਼ ਵੀ ਬੜੀ ਛੇਤੀ ਹੁੰਦੇ ਆ ਤੇ ਕਈ ਵਾਰ ਨਾਰਾਜ਼ ਜਿਹੜੇ ਨਾ ਉਹ ਵੀ ਬੜੀ ਛੇਤੀ ਹੋ ਜਾਂਦੇ ਆ। ਨਾਰਦ ਮੁਨੀ ਕਹਿਣ ਲੱਗਾ, ਮੰਗੋ ਜੀ, ਕੀ ਮੰਗਦੇ ਹੋ? ਤੇ ਉਸ ਵਕਤ ਆਖਿਆ, ਮੰਗਾਂਗਾ ਤਾਂ ਮੈਂ ਸਹੀ, ਪਰ ਨਾਰਦ ਮੁਨੀ ਜੀ ਮੈਨੂੰ ਇੱਕ ਗੱਲ ਦੱਸੋ, ਤੁਸੀਂ ਨਾਰਾਜ਼ ਨਾ ਹੋਇਓ, ਤੁਸੀਂ ਵਰ ਮੇਰੇ ਕਰਮਾਂ ਅਨੁਸਾਰ ਦੋਗੇ ਜਾਂ ਕਰਮਾਂ ਤੋਂ ਉਲਟ ਆਪਣੇ ਵੱਲੋਂ ਦਵੋਗੇ? ਮੇਰੇ ਜੋ ਕਿਸਮਤ ਵਿੱਚ ਏ ਉਹਦੇ ਵਿੱਚੋਂ ਮੈਨੂੰ ਵਰ ਦਿਓਗੇ ਕਿ ਆਪਣੇ ਵੱਲੋਂ ਵੀ ਕੁਝ ਦਓਗੇ? ਦੇਖੋ ਕਿੱਡੀ ਵੱਡੀ ਗੱਲ, ਇਹ ਬ੍ਰਹਮ ਗਿਆਨ ਦੀ ਗੱਲ ਆ ਵੀ ਜੇ ਤਾਂ ਮੇਰੀ ਕਿਸਮਤ ਵਿੱਚ ਆ ਜਿਹੜਾ ਲਿਖਿਆ ਏ, ਜੇ ਉਹ ਚੋਂ ਹੀ ਦੇਣਾ ਉਹ ਤਾਂ ਸਮਾਂ ਪਾ ਕੇ ਮੈਨੂੰ ਮਿਲ ਹੀ ਜਾਣਾ, ਤੇ ਜੇ ਆਪ ਦੇ ਵੱਲੋਂ ਕੁਝ ਦੇਣਾ ਵਾ ਤਾਂ ਫਿਰ ਦੇਣਾ ਨਹੀਂ, ਇਸ ਦੀ ਮੈਨੂੰ ਕੋਈ ਲੋੜ ਹੀ ਨਹੀਂ ਹੈਗੀ। ਫਿਰ ਨਾਰਦ ਮੁਨੀ ਕਹਿਣ ਲੱਗੇ, ਕਹਿੰਦੇ ਦੇਖੋ ਬੱਚੇ, ਦੇਵਾਂਗਾ ਤਾਂ ਤੁਹਾਡੇ ਕਰਮਾਂ ਚੋਂ ਹੀ ਦਊਂਗਾ। ਤੇ ਅੱਗੋਂ ਬਾਲਕ ਨੇ ਕਿਹਾ, ਫਿਰ ਮੈਂ ਕੀ ਮੰਗਾਂ, ਕਰਮਾਂ ਦੇ ਅਨੁਸਾਰ ਤਾਂ ਮੈਨੂੰ ਮਿਲ ਹੀ ਰਿਹਾ ਵਾ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਸਤਿਗੁਰ ਜੀ ਕਹਿ ਰਹੇ ਆ ਕਿ ਬਿਨਾਂ ਕਰਮਾਂ ਤੋਂ ਬੰਦੇ ਨੂੰ ਕੁਝ ਨਹੀਂ ਮਿਲਦਾ, ਜੋ ਕਰਮਾਂ ਵਿੱਚ ਲਿਖਿਆ ਉਹੀ ਮਿਲਦਾ। ਆਪਾਂ ਕੀ ਆਖ ਸਕਦੇ ਹਾਂ? ਫਿਰ ਬੱਚੇ ਨੇ ਵੀ ਕਹਿ ਦਿੱਤਾ, ਮੁਨੀ ਜੀ ਜਿਹੜਾ ਕੁਝ ਕਰਮਾਂ ਚੋਂ ਆ ਉਹ ਤੇ ਮੈਨੂੰ ਮਿਲ ਹੀ ਰਿਹਾ ਵਾ ਤੇ ਮਿਲ ਜਾਵੇਗਾ। ਅਜਿਹੀਆਂ ਬ੍ਰਹਮ ਦੀਆਂ ਗੱਲਾਂ ਸੁਣ ਕੇ ਨਾਰਦ ਮੁਨੀ ਜੀ ਬਹੁਤ ਜ਼ਿਆਦਾ ਪ੍ਰਸੰਨ ਹੋ ਗਏ ਤੇ ਫਿਰ ਕਹਿਣ ਲੱਗੇ, ਅਸਲ ਦੇ ਵਿੱਚ ਗੱਲ ਇਹ ਵੇ ਕਿ ਇਹ ਬੱਚਾ ਤਾਂ ਨਿਸ਼ਕਾਮ ਹੀ ਹੈ, ਇਹ ਤਾਂ ਬ੍ਰਹਮ ਗਿਆਨ ਦੀ ਪ੍ਰਾਪਤੀ ਵਾਲਾ। ਫਿਰ ਨਾਰਦ ਮੁਨੀ ਨੇ ਜਾ ਕੇ ਪਹਿਲਾਂ ਇੰਦਰ ਦੇਵਤੇ ਨੂੰ, ਫਿਰ ਬ੍ਰਹਮਾ ਜੀ ਨੂੰ, ਫਿਰ ਵਿਸ਼ਨੂੰ ਨੂੰ, ਫਿਰ ਸ਼ਿਵ ਜੀ ਭਗਵਾਨ ਨੂੰ ਉਹ ਬੱਚੇ ਬਾਰੇ ਦੱਸਿਆ ਕਿ ਅੱਜ ਮੈਂ ਜੰਗਲ ਦੇ ਵਿੱਚ ਇੱਕ ਬੱਚੇ ਦੇ ਦਰਸ਼ਨ ਕੀਤੇ ਆ, ਪਿੰਗਲਾ ਵਾ, ਪਰ ਉਹਦਾ ਮਨ ਜਿਹੜਾ ਨਾ ਬੜਾ ਤੰਦਰੁਸਤ ਆ। ਦੁਨੀਆ ਵਿੱਚ ਕੁਝ ਇਹੋ ਜਿਹੇ ਵੀ ਲੋਕ ਹੁੰਦੇ ਜਿਨ੍ਹਾਂ ਦਾ ਸੰਗਤ ਜੀ ਮਨ ਜਿਹੜਾ ਹੁੰਦਾ ਉਹ ਵਿਕਾਰਾਂ ਨਾਲ ਭਰਿਆ ਹੁੰਦਾ, ਸਰੀਰ ਠੀਕ ਹੁੰਦਾ, ਪਰ ਇਹ ਬੱਚਾ ਬਿਲਕੁਲ ਉਲਟਾ। ਇਹ ਸੁਣ ਕੇ ਸਾਰੇ ਜਿਹੜੇ ਦੇਵਤਿਆਂ ਨੂੰ ਜਦੋਂ ਪਤਾ ਲੱਗਾ ਵੀ ਇਹੋ ਜਿਹਾ ਬੱਚਾ ਨਿਸ਼ਕਾਮੀ ਜਿਹੜਾ ਕਿ ਨਿਸ਼ਕਾਮ ਬੰਦਗੀ ਕਰ ਰਿਹਾ, ਸਾਰੇ ਦੇਵਤੇ ਉਸ ਬਾਲਕ ਦੇ ਦਰਸ਼ਨ ਕਰਨ ਲਈ ਆਏ। ਸਾਰਿਆਂ ਨੇ ਆ ਕੇ ਆਪਣੀ ਆਪਣੀ ਵਾਰੀ ਅਨੁਸਾਰ ਉਸ ਬਾਲਕ ਨੂੰ ਵਰ ਮੰਗਣ ਲਈ ਕਿਹਾ। ਪਹਿਲਾਂ ਬ੍ਰਹਮਾ ਜੀ ਆਏ, ਉਹਨਾਂ ਨੇ ਆਖਿਆ ਪੁੱਤਰ ਪੁੱਤਰ ਜੀ ਵਰ ਮੰਗੋ। ਅੱਗੋਂ ਬਾਲਕ ਨੇ ਸਾਰਿਆਂ ਨੂੰ ਉਹੀ ਗੱਲ ਕਹੀ ਕਿ ਤੁਸੀਂ ਮੈਨੂੰ ਕੁਝ ਦੋਗੇ ਜਾਂ ਆਪਣੇ ਵੱਲੋਂ ਜਾਂ ਮੇਰੇ ਕਰਮਾਂ ਦਾ। ਸਭ ਨੇ ਆਖਿਆ ਵੀ ਕਰਮਾਂ ਚੋਂ ਹੀ ਦੇਵਾਂਗੇ। ਤਾਂ ਫਿਰ ਆਖਿਆ ਨਹੀਂ, ਫਿਰ ਮੈਨੂੰ ਉਹ ਮਿਲ ਹੀ ਰਿਹਾ ਵਾ ਜੋ ਮੇਰੇ ਕਰਮਾਂ ਦਾ ਵਾ। ਉਹ ਕਿਉਂਕਿ ਬੱਚਾ ਦੇਖੋ ਐਡੇ ਵੱਡੇ ਵੱਡੇ ਦੇਵਤੇ ਉਹਦੇ ਕੋਲ ਆਏ, ਇਹ ਵੀ ਕਹਿ ਸਕਦਾ ਸੀ ਕਿ ਮੇਰਾ ਸਰੀਰ ਰਾਜੀ ਕਰ ਦਿਓ, ਭਾਣੇ ਵਿੱਚ ਸੀਗਾ, ਰੱਬ ਦੀ ਰਜ਼ਾ ਵਿੱਚ ਸੀਗਾ। ਸਾਰੇ ਦੇਵਤੇ ਵਾਰੀ-ਵਾਰੀ ਆਉਂਦੇ ਆ, ਹੈਰਾਨ ਹੁੰਦੇ ਆ, ਕਹਿੰਦੇ ਆ ਵੀ ਸਾਡੇ ਆਉਣ ਦਾ ਕੀ ਲਾਭ ਹੋਇਆ। ਆਪਾਂ ਐਉਂ ਕਰਦੇ ਆ, ਕਹਿੰਦੇ ਕਿ ਪਰਮਾਤਮਾ ਅੱਗੇ, ਭਗਵਾਨ ਜੀ ਅੱਗੇ ਦੇਵਤੇ ਕਹਿੰਦੇ ਵੀ ਅਰਦਾਸ ਕਰਦੇ ਆ ਇਹਦੇ ਅੰਗ ਸਾਬਤ ਕਰਵਾ ਦਿੰਦੇ ਆ। ਐਉਂ ਸਾਰਿਆਂ ਨੇ ਮਿਲ ਕੇ ਫਿਰ ਸਾਰੇ ਦੇਵਤਿਆਂ ਨੇ ਭਗਵਾਨ ਜੀ ਅੱਗੇ ਅਰਦਾਸ ਕੀਤੀ ਆ। ਪਰਮਾਤਮਾ ਨੇ ਦੇਵਤਿਆਂ ਦੀ ਅਰਦਾਸ ਸੁਣੀ ਆ ਤੇ ਉਹ ਪਿੰਗਲੇ ਬੱਚੇ ਦੀ ਕੰਚਨ ਵਰਗੀ ਸੁੰਦਰ ਦੇਹ ਬਣਾ ਦਿੱਤੀ ਆ, ਸੋਨੇ ਵਰਗੀ। ਹੁਣ ਸੋਨੇ ਵਰਗੀ ਉਹਦੀ ਦੇਹ ਹੋ ਗਈ, ਬਿਲਕੁਲ ਰਾਜੀ ਹੋ ਗਿਆ, ਫਿਰ ਵੀ ਉਸ ਨੂੰ ਹੰਕਾਰ ਨਹੀਂ ਹੋਇਆ। ਫਿਰ ਆਪਦੇ ਪਿਤਾ ਜੀ ਕੋਲ ਗਿਆ। ਜਦੋਂ ਦੇਖਿਆ ਪਿਤਾ ਜੀ ਨੇ ਕਿ ਬੱਚਾ ਬਿਲਕੁਲ ਅਰੋਗ ਆ, ਤੰਦਰੁਸਤ ਆ, ਮੈਂ ਤਾਂ ਪਿੰਗਲਾ ਇਹਨੂੰ ਛੱਡ ਕੇ ਆਇਆ ਸੀ, ਕੈਸਾ ਚਮਤਕਾਰ ਹੋ ਗਿਆ, ਪਿੰਗਲੇ ਬੱਚੇ ਦੇ ਅੰਗ ਸਾਬਤ ਹੋ ਗਏ। ਫਿਰ ਉਹਨੇ ਸਾਰੀ ਗੱਲਬਾਤ ਦੱਸੀ ਹੈ ਆਪਣੇ ਪਿਤਾ ਜੀ ਨੂੰ ਤੇ ਫਿਰ ਪਸ਼ਚਾਤਾਪ ਤਾਂ ਹੋਇਆ। ਸੋ ਇਸ ਪ੍ਰਕਾਰ ਵੱਡੇ ਵੱਡੇ ਦੇਵਤੇ ਵੀ ਸਾਧੂਆਂ ਦੇ ਦਰਸ਼ਨਾਂ ਦੀ ਧੂੜੀ ਨੂੰ ਲੋਚਦੇ ਆ। ਐਸੇ ਸ਼ੰਕਰ ਨਾਰਦ ਸ਼ੇਖ ਨਾਗ ਮੁਨ ਤੁਰ ਸਾਧੂ ਕੀ ਲੋਚੀਏ। ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਬਚਨ ਆ ਕਿ ਜਿਹੜਾ ਵੀ ਕੋਈ ਮਨੁੱਖ ਸੰਤ ਜਨਾਂ ਦੀ ਸੰਗਤ ਵਿੱਚ ਰਹਿੰਦਾ ਏ, ਧਰਮ ਰਾਏ ਕੀ ਖਾਨ ਚੁਕਾਵੇ। ਉਹ ਧਰਮ ਰਾਜੇ ਦਾ ਉਹਨੂੰ ਕੋਈ ਡਰ ਨਹੀਂ ਜੇ ਰਹਿੰਦਾ, ਧਰਮ ਰਾਜ ਦਾ ਕੋਈ ਡਰ ਨਹੀਂ ਰਹਿੰਦਾ, ਉਹ ਡਰ ਲਹਿ ਜਾਂਦੇ ਆ, ਕਿਉਂਕਿ ਸਾਧੂ ਸੰਤ ਡੁੱਬਦੇ ਹੋਇਆਂ ਨੂੰ ਕੱਢ ਲੈਂਦੇ ਆ, ਸਾਧੂ ਸੰਤ ਜਿਹੜੇ ਆ ਬਚਾ ਲੈਂਦੇ ਆ। ਜਿੱਥੇ ਜਿੱਥੇ ਸਾਧੂ ਜਨ ਜਾ ਕੇ ਬੈਠਦੇ ਆ, ਉੱਥੇ ਪਾਵਨ ਸਥਾਨ ਪ੍ਰਗਟ ਹੋ ਜਾਂਦੇ ਆ। ਜਿੱਥੇ ਜਿੱਥੇ ਉਹ ਚਰਨ ਪਾਉਂਦੇ ਆ, ਉਹਨਾਂ ਕਰਕੇ ਸਾਧੂਆਂ ਦੀ ਸੰਗਤ ਐ ਇਹਨਾਂ ਦੇ ਚਰਨਾਂ ਦੀ ਧੂੜੀ, ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਵੀ ਗਤ ਪਾਹੇ। ਬਿਲਕੁਲ ਐਸੇ ਤਰ੍ਹਾਂ ਸਾਧੂਆਂ ਦੇ ਚਰਨਾਂ ਦੀ ਧੂੜੀ, ਸਿੱਖਾਂ ਦੇ ਚਰਨਾਂ ਦੀ ਧੂੜੀ, ਮਹਾਰਾਜ ਜੀ ਕਹਿੰਦੇ ਆ ਕਿ ਦੇਵਤੇ ਵੀ ਮੰਗਦੇ ਆ। ਇਹ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਸੰਗਤ ਵਿੱਚ ਸਿੱਖਾਂ ਦੇ ਚਰਨਾਂ ਦੀ ਧੂੜੀ, ਸੰਤਾਂ ਦੇ ਚਰਨਾਂ ਦੀ ਧੂੜੀ ਦੀ ਮਹੱਤਤਾ ਨੂੰ ਸੰਗਤ ਨੂੰ ਦੱਸਿਆ ਸੀ, ਸਿੱਖਾਂ ਨੂੰ ਦੱਸਿਆ ਸੀ ਕਿ ਨਾਮ ਜਪਣ ਵਾਲੀਆਂ ਰੂਹਾਂ ਉਹਨਾਂ ਦੇ ਦਰਸ਼ਨ ਹੋ ਜਾਣ, ਉਹਨਾਂ ਦੀ ਸੰਗਤ ਹੋ ਜੇ, ਐਦੋਂ ਵੱਡਾ ਪੁੰਨ ਕੀ ਹੋ ਸਕਦਾ? ਕਿਉਂਕਿ ਮਹਾਰਾਜ ਆਪ ਖੁਦ ਸੇਵਾ ਕਰਦੇ ਆ। ਜਦੋਂ ਭਾਈ ਜੇਠਾ ਜੀ ਬਣ ਕੇ ਸਾਧੂ ਸੰਤਾਂ ਨੇ ਆ ਜਾਣਾ, ਉਹਨਾਂ ਨੂੰ ਘੁੰਗਣੀਆਂ ਛਕਾਉਣੀਆਂ। ਜਦੋਂ ਪੰਦਰਾਂ ਸੌ ਚੁਹੱਤਰ ਈਸਵੀ ਨੂੰ ਭਰੀ ਸੰਗਤ ਵਿੱਚ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਪਹਿਲਾਂ ਆਪ ਮੱਥਾ ਟੇਕਿਆ, ਫਿਰ ਬਾਬਾ ਬੁੱਢਾ ਜੀ ਪਾਸੋਂ ਉਹਨਾਂ ਨੂੰ ਗੁਰਿਆਈ ਦਾ ਤਿਲਕ ਲਵਾਇਆ। ਫਿਰ ਆਪਨੇ ਬਹੁਤ ਸ਼ਰਧਾ ਦੇ ਨਾਲ ਭਾਈ ਜੇਠਾ ਜੀ ਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ ਸ੍ਰੀ ਗੁਰੂ ਰਾਮਦਾਸ ਕਹਿ ਕੇ ਪੁਕਾਰਿਆ। ਇਸ ਸਮੇਂ ਗੁਰੂ ਰਾਮਦਾਸ ਜੀ ਬਹੁਤ ਵੈਰਾਗ ਅਵਸਥਾ ਵਿੱਚ ਸੀਗੇ। ਆਪ ਕਹਿਣ ਲੱਗੇ, ਸਤਿਗੁਰ ਜੀ ਤੁਸੀਂ ਜਾਣਦੇ ਹੀ ਹੋ, ਮੈਂ ਤਾਂ ਲਾਹੌਰ ਦੀਆਂ ਗਲੀਆਂ ਵਿੱਚੋਂ ਨਿਆਸਰਾ ਹੋ ਕੇ ਨਿਕਲਿਆ ਸੀ। ਜਿਨ੍ਹਾਂ ਦੀ ਕੋਈ ਬਾਤ ਨਹੀਂ ਸੀ ਪੁੱਛਦਾ, ਉਹਨਾਂ ਨੂੰ ਐਡਾ ਵੱਡਾ ਗੁਰਿਆਈ ਦਾ ਤਖਤ ਉਹਨਾਂ ਦੇ ਸਿਰ ਤੇ ਛਤਰ ਝੁਲਾ ਦਿੱਤਾ। ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਨਿਮਰਤਾ ਸੀ, ਕਿਉਂਕਿ ਸਤਿਗੁਰ ਦੀ ਨਿਮਰਤਾ ਤੇ ਹਲੀਮੀ ਇੱਕ ਵੱਡਾ ਗੁਣ ਸੀ। ਮਹਾਂਪੁਰਖਾਂ ਦੇ ਚਰਨਾਂ ਦੀ ਧੂੜੀ ਬਾਬਤ ਸਾਖੀ ਇੱਕ ਹੋਰ ਆਉਂਦੀ ਹੈ। ਇਸ ਕਰਕੇ ਦੇਖੋ, ਬਹੁਤੇ ਲੋਕ ਮਹਾਰਾਜ ਨੂੰ ਮੱਥਾ ਟੇਕਣ ਆਉਂਦੇ। ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸੁਪੁੱਤਰ, ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ, ਜੋ ਕਿ ਉਦਾਸੀਨ ਮਤ ਦਾ ਪ੍ਰਚਾਰ ਕਰਿਆ ਕਰਦੇ ਹੈ, ਉਹ ਅੰਮ੍ਰਿਤਸਰ ਸਾਹਿਬ ਆਏ ਆ। ਗੁਰੂ ਸਾਹਿਬ ਜੀ ਨੇ ਉਹਨਾਂ ਦਾ ਸਵਾਗਤ ਕੀਤਾ ਵਾ। ਮਹਾਰਾਜ ਜੀ ਨੇ ਉਹਨਾਂ ਨੂੰ ਜੀ ਆਇਆਂ ਆਖਿਆ ਤੇ ਬਾਬਾ ਸ਼੍ਰੀ ਚੰਦ ਜੀ ਨੇ ਗੁਰੂ ਜੀ ਨੂੰ ਪਰਖਣ ਵਾਸਤੇ ਇਹ ਸ਼ਬਦ ਕਹੇ ਸੀ, ਪੁਰਖਾ ਇਹ ਦਾੜ੍ਹੀ ਕਿਉਂ ਵਧਾਈ ਏ? ਇੰਨਾ ਲੰਮਾ ਦਾੜਾ ਸੀ ਮਹਾਰਾਜ ਜੀ ਦਾ। ਆਖਿਆ, ਇਹ ਦਾੜਾ ਇੰਨਾ ਲੰਮਾ ਕਿਉਂ ਆ?
ਚੌਥੇ ਪਾਤਸ਼ਾਹ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਿਆਰ ਨਾਲ ਉੱਤਰ ਦਿੱਤਾ ਕਿ ਆਪ ਵਰਗੇ ਮਹਾਂਪੁਰਖਾਂ ਦੇ ਚਰਨ ਝਾੜਨ ਲਈ ਆ ਇਹ ਦਾੜਾ ਪ੍ਰਕਾਸ਼ ਕੀਤਾ ਹੈ। ਬਾਬਾ ਸ਼੍ਰੀ ਚੰਦ ਜੀ ਨੂੰ ਉਸ ਵਕਤ ਪਤਾ ਲੱਗਾ ਕਿ ਵਾਕਿਆ ਹੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੇ ਪਿਤਾ ਜੀ ਦੀ ਗੱਦੀ ਦੇ ਸਹੀ ਹੱਕਦਾਰ ਆ। ਬਾਬਾ ਸ਼੍ਰੀ ਚੰਦ ਜੀ ਨੇ ਬਚਨ ਕੀਤੇ ਕਿ ਆਪ ਜੀ ਨੇ ਇੰਨੀ ਨਿਮਰਤਾ ਦੇ ਸਦਕਾ ਇਹ ਗੁਰਤਾ ਗੱਦੀ ਗੁਰੂ ਅਮਰਦਾਸ ਜੀ ਦੇ ਪਾਸੋਂ ਪ੍ਰਾਪਤ ਕੀਤੀ ਹੈ। ਆਪ ਜੀ ਹੀ ਇਹਦੇ ਵਾਕਿਆ ਹੀ ਸੱਚੇ ਹੱਕਦਾਰ ਹੋ, ਬੜੇ ਵੱਡੇ ਗੁਣ ਹਨ ਆਪ ਜੀ ਦੇ ਵਿੱਚ। ਇਸ ਤਰ੍ਹਾਂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਪਹਿਲੇ ਤਿੰਨ ਗੁਰੂ ਸਾਹਿਬਾਨ ਦੀ ਬਾਣੀ, ਹੋਰ ਇਕੱਤਰ ਬਾਣੀ ਦੀ ਸੰਭਾਲ ਕੀਤੀ ਤੇ ਇਸ ਤੋਂ ਬਿਨਾਂ ਆਪਣੀ ਬਾਣੀ ਵੀ ਸਤਿਗੁਰ ਦੀ ਤੀਹ ਰਾਗਾਂ ਵਿੱਚ ਹੈ। ਮਹਾਰਾਜ ਜੀ ਨੇ ਸਿੱਖੀ ਨੂੰ ਬਹੁਤ ਵੱਡੀ ਦੇਣ ਦਿੱਤੀ ਏ। ਸਿੱਖੀ ਦੇ ਪ੍ਰਚਾਰ ਵਿੱਚ ਗੁਰੂ ਰਾਮਦਾਸ ਜੀ ਦੀ ਵੱਡੀ ਦੇਣ ਆ। ਇਸ ਜਿਸ ਪ੍ਰਭੂ ਨੇ ਸਿਰਜੇ ਉਹਨਾਂ ਦਇਆ ਕਰਕੇ ਧਰਮ ਦੀ ਕਲਾ ਵੀ ਬਖਸ਼ੀ ਏ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਤਾਰਿਆ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਜੀਵਨ ਇਤਿਹਾਸ ਨੂੰ ਚੰਗੀ ਤਰ੍ਹਾਂ ਵਿਚਾਰਨ ਤੋਂ ਪਤਾ ਲੱਗਦਾ ਏ ਕਿ ਉਹਨਾਂ ਦਾ ਸਾਰਾ ਜੀਵਨ ਹੀ ਕਠਿਨ ਤਪੱਸਿਆ ਤੇ ਸੇਵਾ ਸਿਮਰਨ ਵਿੱਚ ਬੀਤਿਆ। ਸੱਤ ਕੁ ਸਾਲ ਦੀ ਉਮਰ ਸੀ ਜਦੋਂ ਮਾਤਾ ਪਿਤਾ ਦਾ ਸਾਇਆ ਸਿਰ ਤੋਂ ਉੱਠ ਗਿਆ ਸੀ। ਫਿਰ ਬਾਸਰਕੇ ਤੋਂ goindwal sahib ਆਉਣਾ, ਘਾਲਣਾ ਘਾਲਣੀ, ਇਸ ਦੇ ਨਾਲ ਹੀ ਰਾਗ ਵਿਦਿਆ, ਕਾਵਿ ਵਿਦਿਆ, ਕੋਮਲ ਹੁਨਰਾਂ ਦੀ ਆਪ ਉੱਪਰ ਸਤਿਗੁਰਾਂ ਨੇ ਰਹਿਮਤ ਕੀਤੀ। ਗੁਰੂ ਸਾਹਿਬ ਜੀ ਸੱਤ ਸਾਲ ਗੱਦੀ ਤੇ ਸੁਭਾਵੇਮਾਨ ਰਹੇ ਤੇ ਇੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਸਮੇਂ ਦੌਰਾਨ ਤੀਜੇ ਪਾਤਸ਼ਾਹ ਦੇ ਬਚਨ ਮੰਨੇ ਆ। ਦੇਖੋ, ਇਮਾਰਤਾਂ ਦੀ ਦੇਖਭਾਲ ਦੀ ਗੱਲ ਆ, ਸਰੋਵਰਾਂ ਦੀ ਖੁਦਾਈ ਦੀ ਗੱਲ ਆ, ਗੁਰੂ ਘਰ ਆਉਂਦੀਆਂ ਸੰਗਤਾਂ ਲਈ, ਸਿੱਖਾਂ ਲਈ ਬੇਅੰਤ ਪ੍ਰਬੰਧ ਕੀਤੇ ਆ। ਕਈ ਵਾਰੀ ਐਦਾਂ ਦਾ ਸਮਾਂ ਵੀ ਬਣਦਾ ਕਿ ਆਪਾਂ ਸੰਗਤ ਜੀ ਗਰੀਬੀ ਵਿੱਚ ਡੋਲ ਜਾਂਦੇ ਆ। ਇੱਥੇ ਮੈਂ ਇਸ ਵਿਚਾਰ ਵਿੱਚ ਕਹਿ ਦਿਆਂ ਕਿ ਜਦੋਂ ਵੀ ਇਸ ਤਰ੍ਹਾਂ ਦੀ ਡੋਲ ਜਾਈਏ, ਭਾਈ ਜੇਠਾ ਜੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਜੀਵਨ ਪੜ੍ਹੋ। ਦੇਖੋ ਭਾਈ ਜੇਠਾ ਜੀ, ਉਹਨਾਂ ਦੇ ਘਰ ਵਿੱਚ ਗਰੀਬੀ ਸੀ। ਛੋਟੀ ਉਮਰ ਵਿੱਚ ਦੇਖੋ ਉਹਨਾਂ ਨੂੰ ਆਪਣਾ ਜਿਹੜਾ ਹੈ ਨਾ ਨਗਰ, ਉਹ ਛੱਡਣਾ ਪਿਆ। ਉਹ ਬਚਪਨ ਦੇ ਵਿੱਚ ਹੀ ਇਹ ਸਾਰੇ ਕਾਰਜ ਕਰਨੇ ਪਏ। ਛੋਟੀ ਉਮਰ ਵਿੱਚ ਛੋਲਿਆਂ ਦੀਆਂ ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦੇ ਸੀ। ਕਿੰਨਾ ਕੁਝ ਜ਼ਿੰਦਗੀ ਵਿੱਚ ਹੋਇਆ, ਪਰ ਦੇਖੋ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਐਸੀ ਕਿਰਪਾ ਕਰ ਦਿੱਤੀ ਕਿ ਉਹਨਾਂ ਦੀ ਨਿਮਰਤਾ ਦੇਖ ਕੇ, ਉਹਨਾਂ ਦੀ ਇਸ ਸੇਵਾ ਦੀ ਭਾਵਨਾ ਦੇਖ ਕੇ ਕਿੱਥੋਂ ਕਿੱਥੇ ਪਹੁੰਚ ਗਏ। ਦੇਖੋ, ਰਾਤੀ ਛੋਲੇ ਸਾਫ਼ ਕਰਕੇ ਭਿਓ ਦੇਣੇ, ਸਵੇਰੇ ਉੱਠ ਕੇ ਉਬਾਲ ਲੈਣੇ, ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਗੁਰੂ ਹਾਜ਼ਰੀ ਭਰਨੀ, ਸੰਗਤਾਂ ਦੇ ਦਰਸ਼ਨ ਕਰਨੇ, ਲੰਗਰ ਦੀ ਸੇਵਾ ਵੀ ਕਰਨੀ, ਫਿਰ ਆਪਣੀ ਕਾਰ ਵਿਹਾਰ ਵਿੱਚ ਰੁੱਝ ਜਾਣਾ। ਐ ਇਸ ਤਰ੍ਹਾਂ ਹੁੰਦਾ ਰਿਹਾ। ਹੁਣ ਤੱਕ ਜਵਾਨੀ ਦੀ ਉਮਰ ਵੀ ਐਦਾਂ ਹੀ ਆ ਗਈ ਸੀ। ਦੁਨੀਆ ਦੀਆਂ ਨਜ਼ਰਾਂ ਵਿੱਚ ਭਾਈ ਜੇਠਾ ਜੀ ਯਤੀਮ ਤੇ ਬੇਸਹਾਰਾ, ਪਰ ਗੁਰੂ ਅਮਰਦਾਸ ਮਹਾਰਾਜ ਜੀ ਦੀਆਂ ਨਜ਼ਰਾਂ ਵਿੱਚ ਆਪ ਦਾ ਸਤਿਕਾਰ ਸੀ, ਕਿਉਂਕਿ ਧਰਮੀ ਸੀਗੇ, ਕਿਰਤੀ ਸੀਗੇ। ਇਸ ਲਈ ਤਾਂ ਸਤਿਗੁਰ ਨੇ ਕਿਰਪਾ ਕੀਤੀ। ਉਹ ਵੀ ਦਿਨ ਆਇਆ ਜਦੋਂ ਗੁਰੂ ਅਮਰਦਾਸ ਸਾਹਿਬ ਜੀ ਦੀ ਪਤਨੀ ਗੁਰੂ ਕਾ ਮਹਿਲ ਉਹਨਾਂ ਨੇ ਘਰ ਵਿੱਚ ਗੱਲ ਚਲਾਈ ਕਿ ਬੀਬੀ ਭਾਨੀ ਜੀ ਦੇ ਵਿਆਹ ਲਈ ਯੋਗ ਵਰ ਚਾਹੀਦਾ ਏ, ਤੇ ਗੁਰੂ ਸਾਹਿਬ ਜੀ ਨੇ ਭਾਈ ਜੇਠਾ ਜੀ ਵੱਲ ਇਸ਼ਾਰਾ ਕਰਕੇ ਆਖਿਆ ਸੀ, ਇਹਨਾਂ ਵਰਗਾ ਚਾਹੀਦਾ ਏ, ਤੇ ਇਹਨਾਂ ਵਰਗਾ ਤਾਂ ਐਈ ਆ। ਭਾਈ ਜੇਠਾ ਜੀ ਨੂੰ ਯੋਗ ਵਰ ਜਾਣਿਆ। ਇਹ ਇੱਕ ਧਰਮੀ ਜੀਵਨ ਵਾਲੇ ਸੱਚੇ ਕਿਰਤੀ ਦਾ ਸਤਿਕਾਰ ਆ। ਜੇਕਰ ਅੱਜ ਵੀ ਆਪਾਂ ਇਹੀ ਸੱਚੀ ਸੁੱਚੀ ਕਿਰਤ ਕਰਾਂਗੇ, ਬਹੁਤ ਚੜ੍ਹਦੀ ਕਲਾ ਵਾਲਾ ਜੀਵਨ ਹੋ ਜਾਵੇਗਾ। ਤੇ ਫਿਰ ਗੁਰਮੁਖ ਪਿਆਰਿਓ, ਸਤਿਗੁਰ ਦੀ ਐਸੀ ਕਲਾ ਵਰਤੀ ਆ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਏ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਬਾਬਾ ਬੁੱਢਾ ਜੀ ਦੇ ਨਾਲ ਜਦੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਆਉਂਦੇ ਆ, ਨਵਾਂ ਨਗਰ ਵਸਾਉਂਦੇ ਆ, ਸਰੋਵਰ ਵੀ ਬਣਾਉਂਦੇ ਆ, ਅੰਮ੍ਰਿਤਸਰ ਸਿਫਤੀ ਦਾ ਘਰ ਬਣ ਜਾਂਦਾ ਏ। ਇੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਨਗਰ ਦੀ ਨਿਉ ਰੱਖੀ ਸੀ, ਨਾਮ ਉਹਦਾ ਗੁਰੂ ਕਾ ਚੱਕ ਸੀ। ਬਾਅਦ ਵਿੱਚ ਚੱਕ ਰਾਮਦਾਸ ਤੇ ਫਿਰ ਹੌਲੀ ਹੌਲੀ ਅੰਮ੍ਰਿਤਸਰ ਸਰੋਵਰ ਬਣਿਆ। ਉਹਦੇ ਨਾਂ ਤੇ ਅੰਮ੍ਰਿਤਸਰ ਸ਼ਹਿਰ ਪ੍ਰਸਿੱਧ ਹੋਇਆ। ਤੇ ਇੱਥੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਰਹਿ ਕੇ ਬਹੁਤ ਸਤਿਕਾਰ, ਨਿਮਰਤਾ ਦੇ ਨਾਲ, ਸਹਿਣਸ਼ੀਲਤਾ ਦੇ ਨਾਲ ਵੱਡੀਆਂ ਵੱਡੀਆਂ ਭਵਿੱਖ ਵਿੱਚ ਆਉਣ ਵਾਲੀਆਂ ਔਕੜਾਂ ਨੂੰ ਕਿਵੇਂ ਸਾਹਮਣਾ ਕਰਨਾ, ਉਹਨਾਂ ਨਾਲ ਇਹ ਸਾਰੀ ਇਹ ਵਿਚਾਰ ਜਿਹੜੀ ਸਿੱਖਾਂ ਨੂੰ ਦਿੱਤੀ ਆ। ਤੇ ਸੰਤਾਂ ਦੇ ਚਰਨਾਂ ਦੀ ਧੂੜ ਦੀ ਇਹ ਵਿਸ਼ੇਸ਼ਤਾ ਹੈ। ਮਹਾਰਾਜ ਜੀ ਦੱਸਦੇ ਆ ਕਿ ਸੋ ਪਿੰਗਲਾ ਬੱਚਾ ਕਿਸ ਤਰ੍ਹਾਂ ਉਹਨੂੰ ਐਡੀ ਕਿਰਪਾ ਹੋਈ, ਦੇਵਤਿਆਂ ਨੇ ਉਹਦੇ ਲਈ ਅਰਦਾਸ ਕੀਤੀ ਆ, ਕਿੱਡੀ ਵੱਡੀ ਗੱਲ ਆ। ਇਹ ਕਈ ਵਾਰੀ ਛੋਟੇ-ਛੋਟੇ ਦ੍ਰਿਸ਼ਟਾਂਤ ਆ ਜਿਹੜੇ ਸਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੰਦੇ। ਸੋ ਸਾਨੂੰ ਜਿਹੜੀਆਂ ਪਾਵਨ ਸਾਖੀਆਂ ਨੇ, ਇਹਨਾਂ ਨੂੰ ਕੇਵਲ ਪੜ੍ਹਨਾ ਸੁਣਨਾ ਨਹੀਂ ਚਾਹੀਦਾ, ਸਗੋਂ ਸਿੱਖਣਾ ਵੀ ਚਾਹੀਦਾ। ਸੁਣਿਆ ਮੰਨਿਆ ਮਨ ਕੀਤਾ ਪਾਓ, ਅੰਤਰਗਤ ਤੀਰਥ ਮਲ ਨਾਓ। ਸੁਣ ਕੇ ਮੰਨ ਕੇ ਇਹਨਾਂ ਨੂੰ ਹਿਰਦੇ ਵਿੱਚ ਵਸਾਉਣਾ ਚਾਹੀਦਾ। ਗੁਰੂ ਸਾਹਿਬ ਜੀ ਕਿਰਪਾ ਬਣਾਈ ਰੱਖਣ, ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ ਜੀ, ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।